ਪਹਿਲੀ ਵਾਰ ਸਰਕਾਰੀ ਬੱਸਾਂ ਜਿਹੜੀਆਂ ਬੱਚਿਆਂ ਨੂੰ ਪਿੰਡਾਂ ਤੋਂ ਲੈ ਕੇ ਆ ਰਹੀਆਂ ਨੇ। ਹਜੇ ਵੀ ਸਾਡੇ ਮਾਈਂਡ ਜਿਹੜੇ ਹੈਗੇ ਆ ਉਸ ਤਰ੍ਹਾਂ ਦੇ ਆ ਕਿ ਔਰਤਾਂ ਨੂੰ ਅਸੀਂ ਕਿਤੇ ਨਾ ਕਿਤੇ ਅੱਗੇ ਵਧਦੇ ਨਹੀਂ ਦੇਖ ਪਾਉਂਦੇ। ਹਰ ਇੱਕ ਕਿਸੇ ਨੂੰ ਜੈਲਸ ਹੁੰਦੀ ਹੈ ਕਿ ਉਹ ਮਤਲਬ ਐਮ ਐਲ ਏ ਬਣ ਗਈ ਜਾਂ ਉਹ ਮੰਤਰੀ ਬਣ। ਅਸੀਂ ਅੱਜ ਕੱਲ੍ਹ ਬੜੇ ਅੱਛੇ ਸਕੂਲਾਂ ਦੇ ਵਿੱਚ ਪੜ੍ਹਦੇ ਹਾਂ, ਅਸੀਂ ਬਹੁਤ ਉੱਚੀਆਂ ਉੱਚੀਆਂ ਗੱਲਾਂ ਕਰਦੇ ਹਾਂ, ਬਟ ਔਰਤਾਂ ਦਾ ਸਨਮਾਨ ਜਿਹੜਾ ਹੈਗਾ ਜਾਂ ਔਰਤਾਂ ਨੂੰ ਅੱਗੇ ਵੱਧਦੇ ਦੇਖ ਅਜੇ ਵੀ ਸਾਡਾ ਸਮਾਜ ਨਹੀਂ ਦੇਖ ਪਾ ਰਿਹਾ। ਜਿਸ ਤਰ੍ਹਾਂ ਹੋਰ ਸਰਕਾਰ ਨੇ ਗਰੰਟੀਆਂ ਪੂਰੀਆਂ ਕੀਤੀਆਂ, ਇੱਕ ਹਜ਼ਾਰ ਵਾਲੀ ਗਰੰਟੀ ਵੀ ਜਲਦੀ ਪੂਰੀ ਕੀਤੀ। ਦੇਖੋ, ਮੈਂ ਇਹੀ ਕਹੂੰਗੀ ਕਿ ਇੱਕ ਇੱਕ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਸਪੈਸ਼ਲ ਹੁੰਦਾ ਜਦੋਂ ਅਸੀਂ ਉਸ ਦਿਨ ਨੂੰ ਸੈਲੀਬ੍ਰੇਟ ਕਰਦੇ ਹਾਂ, ਬਟ ਵੂਮਨਸ ਡੇ ਸਿਰਫ ਵੂਮਨਸ ਡੇ ਵਾਲੇ ਦਿਨ ਹੀ ਅਸੀਂ ਉਹ ਇੱਜ਼ਤ ਮਾਨ ਔਰਤਾਂ ਨੂੰ ਨਾ ਬਖਸ਼ੀਏ, ਅਸੀਂ ਉਹ ਇੱਜ਼ਤ ਮਾਨ ਬਰਕਰਾਰ ਰੱਖਿਆ ਕਰੀਏ ਤੇ ਹਰ ਦਿਨ ਜਿਹੜਾ ਹੈਗਾ ਔਰਤਾਂ ਨੂੰ ਜਿਹੜਾ ਸਨਮਾਨ ਦੇਣਾ ਚਾਹੀਦਾ ਔਰ ਹਰ ਦਿਨ ਯਾਦ ਰੱਖਣਾ ਚਾਹੀਦਾ ਕਿ ਔਰਤਾਂ ਸਾਡੀ ਮਾਤਾ ਨੇ, ਸਾਡੀਆਂ ਭੈਣਾਂ ਨੇ ਔਰ ਸਾਡੇ ਜਿਹੜੇ ਬੇਟੀਆਂ ਨੇ ਔਰ ਸਾਡੇ ਸਮਾਜ ਦੀ ਸਿਰਜਣਾ ਕਰਦੀਆਂ ਨੇ। ਸੋ ਹਰ ਦਿਨ ਜਿਹੜਾ ਹੈਗਾ ਐਜ਼ ਅ ਵੂਮਨਸ ਡੇ ਮਨਾਉਣਾ ਚਾਹੀਦਾ ਤੇ ਚਲੋ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਦਿਨ ਸਪੈਸ਼ਲ ਹੁੰਦਾ ਜਦੋਂ ਅਸੀਂ ਉਸ ਨੂੰ ਸੈਲੀਬ੍ਰੇਟ ਕਰਦੇ ਹਾਂ, ਬਟ ਆਪਣੇ ਦਿਮਾਗ ਦੇ ਵਿੱਚ ਉਹ ਗੱਲਾਂ ਹਮੇਸ਼ਾ ਰੱਖਣੀਆਂ ਚਾਹੀਦੀਆਂ ਨੇ।
ਮੈਮ, ਚੀਮਾ ਸਾਹਿਬ ਨੇ ਕਿਹਾ ਕਿ ਇੱਕ ਹਜ਼ਾਰ ਰੁਪਇਆ ਔਰਤਾਂ ਨੂੰ ਜਲਦ ਹੀ ਮਿਲੇਗਾ, ਜਿਵੇਂ ਦਿੱਲੀ ਦੇ ਵਿੱਚ ਕਰ ਦਿੱਤਾ ਗਿਆ।
ਜੀ ਬਿਲਕੁਲ ਜੀ।
ਤੁਹਾਨੂੰ ਲੱਗਦਾ ਕੁਝ ਹੋਰ ਮੰਗਾਂ ਵੀ ਨੇ ਜੋ ਔਰਤਾਂ ਦੀ ਹੋ ਸਕਦੀਆਂ ਨੇ?
ਬਿਲਕੁਲ ਜੀ, ਜਿਸ ਤਰ੍ਹਾਂ ਦੇਖੋ ਚਾਲੀ ਹਜ਼ਾਰ ਚਾਰ ਸੌ ਸੈਂਤੀ ਜਿਹੜੀਆਂ ਨੌਕਰੀਆਂ ਸਾਡੀ ਸਰਕਾਰ ਦੋ ਸਾਲਾਂ ਦੇ ਵਿੱਚ ਦੇ ਚੁੱਕੀ ਹੈ, ਇਹਦੇ ਵਿੱਚੋਂ ਪੰਜਾਹ ਤੋਂ ਸੱਠ ਪਰਸੈਂਟ ਸਾਡੀਆਂ ਔਰਤਾਂ ਭੈਣਾਂ ਨੇ ਜਿਹੜੀਆਂ ਡਾਕਟਰ ਬਣੀਆਂ ਨੇ, ਜਿਨ੍ਹਾਂ ਨੂੰ ਵੱਖ-ਵੱਖ ਡਿਪਾਰਟਮੈਂਟਸ ਦੇ ਵਿੱਚ ਨੌਕਰੀਆਂ ਮਿਲੀਆਂ ਨੇ। ਸੋ ਆਪਣਾ ਯੋਗਦਾਨ ਉਹ ਸਾਡੇ ਪੰਜਾਬ ਦੀ ਤਰੱਕੀ ਲਈ ਪਾ ਰਹੀਆਂ ਨੇ ਔਰ ਅੱਜ ਜਿਹੜੀਆਂ ਹੈਗੀਆਂ ਨੇ ਤਕਰੀਬਨ ਤਿੰਨ ਹਜ਼ਾਰ ਦੇ ਅਰਾਊਂਡ ਜਿਹੜੀਆਂ ਜੌਬਸ ਹੋਰ ਸਰਕਾਰੀ ਸੀ ਐਮ ਸਾਹਿਬ ਨੇ ਸੰਗਰੂਰ ਵਿਖੇ ਸਾਡੇ ਪੰਜਾਬ ਦੇ ਯੂਥ ਨੂੰ ਦਿੱਤੀਆਂ ਨੇ। ਤੇ ਮੈਂ ਕਹੂੰਗੀ ਕਿ ਸਾਡੀਆਂ ਭੈਣਾਂ ਜਿਹੜੀਆਂ ਪੜ੍ਹਾਈ ਲਿਖਾਈ ਦੇ ਵਿੱਚ ਬਹੁਤ ਅੱਗੇ ਨੇ ਔਰ ਹਰ ਵਰਗ ਦੇ ਵਿੱਚ ਅੱਗੇ ਆ ਰਹੀਆਂ ਨੇ, ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਸਮਾਜ ਦੇ ਵਿੱਚ ਔਰ ਸਾਡੇ ਸਟੇਟ ਦੇ ਵਿੱਚ ਆਪਣੀ ਜਿਹੜੀ ਹੈਗੀ ਆ ਸਟੇਟ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਉਣ ਦੇ ਲਈ।
ਮੈਮ ਮੈਮ ਵਿਰੋਧੀਆਂ ਨੇ ਇਸ ਵਾਰ ਅ, ਬਹੁਤ ਵੱਡਾ ਸਵਾਲ ਖੜਾ ਕੀਤਾ ਕਿ ਬੀਬੀਆਂ ਨੂੰ ਤੁਸੀਂ ਧਰਵਾਸਤਾ ਦਿੱਤੀ ਕਿ ਅਸੀਂ ਤੁਹਾਨੂੰ ਹਜ਼ਾਰ ਰੁਪਇਆ ਦੇਵਾਂਗੇ, ਪਰ ਹੁਣ ਬਹੁਤ ਦੇਰੀ ਕੀਤੀ ਜਾ ਰਹੀ ਹੈ ਲਗਾਤਾਰ।
ਦੇਖੋ ਜੀ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੋਣ ਮੈਨੀਫੈਸਟੋ ਦੇ ਵਿੱਚ ਜਿੰਨੇ ਵਾਅਦੇ ਕੀਤੇ ਸੀ, ਚਾਹੇ ਉਹ ਛੇ ਸੌ ਯੂਨਿਟ ਬਿਜਲੀ ਦੀ ਗਰੰਟੀ ਹੋਵੇ, ਚਾਹੇ ਉਹ ਸੈਨਿਕਾਂ ਦੇ ਲਈ ਸਨਮਾਨ ਰਾਸ਼ੀ ਇੱਕ ਕਰੋੜ ਹੋਵੇ, ਚਾਹੇ ਉਹ ਪਿੰਡਾਂ ਦੀਆਂ ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਹੋਵੇ, ਚਾਹੇ ਉਹ ਮੁਹੱਲਾ ਕਲੀਨਿਕ ਹੋਵੇ, ਚਾਹੇ ਉਹ ਹਸਪਤਾਲਾਂ ਦੇ ਵਿੱਚ ਤੁਸੀਂ ਦੇਖਿਆ ਕਿ ਸਭ ਤੋਂ ਵੱਡਾ ਬਦਲਾਵ ਆਇਆ ਕਿ ਸਾਡੇ ਡਿਸਟ੍ਰਿਕਟ ਹਸਪੀਟਲਸ ਦੇ ਵਿੱਚ ਜਿੰਨੀਆਂ ਹੁਣ ਮੈਡੀਸਿਨਸ ਨੇ ਉਹ ਸਾਰੀਆਂ ਪੇਸ਼ੈਂਟਸ ਨੂੰ ਅੰਦਰੋਂ ਮਿਲ ਰਹੀਆਂ, ਕੋਈ ਵੀ ਸਲਿੱਪ ਕੋਈ ਡਾਕਟਰ ਬਾਹਰੋਂ ਨਹੀਂ ਭੇਜ ਸਕਦਾ। ਜਿਹੜੀ ਮੈਡੀਸਿਨ ਅਵੇਲੇਬਲ ਨਹੀਂ ਹੁੰਦੀ ਉਹ ਡਾਕਟਰਸ ਖੁਦ ਜਿਹੜੀ ਹੈਗੇ ਆ ਉਹ ਲੋਕਲ ਪਰਚੇਜ਼ ਕਰਕੇ ਪੇਸ਼ੈਂਟ ਨੂੰ ਦਿੰਦੇ ਆ। ਸਭ ਤੋਂ ਪਾਰਕਿੰਗ ਦੀ ਜਿਹੜੀ ਫੀਸ ਲੱਗਦੀ ਸੀਗੀ, ਕਿਉਂਕਿ ਹਸਪੀਟਲਸ ਦੇ ਵਿੱਚ ਕੋਈ ਵੀ ਖੁਸ਼ੀ ਨਾਲ ਬਹੁਤ ਘੱਟ ਲੋਕ ਜਾਂਦੇ ਆ ਜਿਨ੍ਹਾਂ ਦੇ ਬੱਚੇ ਪੈਦਾ ਹੁੰਦੇ ਆ, ਅਦਰਵਾਈਜ਼ ਹਰ ਕੋਈ ਦੁਖੀ ਇਨਸਾਨ ਜਿਹੜਾ ਹੈਗਾ ਉੱਥੇ ਖਬਰਸਾਰ ਲੈਣ ਜਾਂਦੇ ਆ ਔਰ ਉਹਨਾਂ ਦੀ ਜਿਹੜੀ ਪਾਰਕਿੰਗ ਦੀ ਫੀਸ ਮਾਨ ਸਾਹਿਬ ਨੇ ਮਾਫ ਕਰਵਾਈ ਹੈ ਪੂਰੇ ਪੰਜਾਬ ਦੇ ਵਿੱਚ। ਬਹੁਤ ਹਰ ਰੋਜ਼ ਜਿਹੜੇ ਨਵੇਂ ਫੈਸਲੇ ਲਏ ਜਾ ਰਹੇ ਆ, ਜਿਸ ਤਰ੍ਹਾਂ ਸਕੂਲ ਆਫ ਐਮੀਨੈਂਸ ਹੋ ਗਿਆ। ਸਾਡੇ ਬੱਚੇ, ਤੁਸੀਂ ਦੇਖਿਆ ਹੋਏਗਾ ਸਭ ਨੇ ਕਿ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਵਿੱਚ ਮੇਰੇ ਹਲਕੇ ਦੇ ਵਿੱਚ ਜਿਹੜਾ ਪਿੰਡ ਲੰਡੇ ਕੇ ਸਾਡੇ ਸਕੂਲ ਆਫ ਐਮੀਨੈਂਸ ਆ ਔਰ ਸ਼ਹਿਰ ਦੇ ਵਿੱਚ ਮੇਰਾ ਜਿਹੜਾ ਗਰਲਸ ਸਕੂਲ ਆ, ਉੱਥੇ ਪਹਿਲੀ ਵਾਰ ਸਰਕਾਰੀ ਬੱਸਾਂ ਜਿਹੜੀਆਂ ਬੱਚਿਆਂ ਨੂੰ ਪਿੰਡਾਂ ਤੋਂ ਲੈ ਕੇ ਆ ਰਹੀਆਂ ਨੇ। ਔਰ ਫਸਟ ਡੇ ਜਦੋਂ ਅਸੀਂ ਉਸ ਦੀ ਸ਼ੁਰੂਆਤ ਕੀਤੀ ਸੀ, ਉਹ ਬੱਚਿਆਂ ਦੇ ਫੇਸ ਤੇ ਜਿਹੜੀ ਸਮਾਈਲ ਸੀਗੀ ਕਿ ਅਸੀਂ ਵੀ ਜਿਹੜੀ ਵੈਨ ਦੇ ਵਾਲੀ ਫੀਲਿੰਗ ਉਹਨਾਂ ਨੂੰ ਆ ਰਹੀ ਸੀਗੀ ਔਰ ਜੋ ਦੁਆਵਾਂ ਉਹਨਾਂ ਦੇ ਚਿਹਰੇ ਤੇ ਸੀਗੀਆਂ, ਮੈਂ ਕਹੂੰਗੀ ਕਿ ਉਸ ਤੋਂ ਵੱਡਾ ਕੁਝ ਵੀ ਨਹੀਂ ਹੁੰਦਾ। ਔਰ ਜਲਦੀ ਜਿਹੜੀ ਇੱਕ ਹਜ਼ਾਰ ਵਾਲੀ ਗਰੰਟੀ ਵੀ ਹੈ, ਜਿਸ ਤਰ੍ਹਾਂ ਹੋਰ ਸਰਕਾਰ ਨੇ ਗਰੰਟੀਆਂ ਪੂਰੀਆਂ ਕੀਤੀਆਂ, ਇੱਕ ਹਜ਼ਾਰ ਵਾਲੀ ਗਰੰਟੀ ਵੀ ਜਲਦੀ ਪੂਰੀ ਕੀਤੀ ਜਾਏਗੀ।
ਮੈਮ, ਮੇਰਾ ਅਗਲਾ ਸਵਾਲ ਥੋੜਾ ਹਟ ਕੇ ਹੈ, ਵੂਮਨਸ ਦੀ ਰਾਜਨੀਤੀ ਦੇ ਵਿੱਚ ਸ਼ਮੂਲੀਅਤ ਨੂੰ ਲੈ ਕੇ ਵੀ ਔਰਤਾਂ ਦੀ ਸ਼ਮੂਲੀਅਤ ਕਿਸ ਤਰ੍ਹਾਂ ਹੋਵੇ। ਬਹੁਤ ਸਾਰੇ ਸਵਾਲ ਇਹ ਵੀ ਉੱਠਦੇ ਰਹੇ ਕਿ ਜੀ ਜੇ ਸ਼ਮੂਲੀਅਤ ਹੁੰਦੀ ਵੀ ਹੈ ਤਾਂ ਪਿੱਛੋਂ ਜਿਹੜਾ ਕੰਟਰੋਲ ਕਰਦੇ ਨੇ ਵੂਮਨ ਨੂੰ ਵੀ, ਪਿੰਡ ਦੇ ਵਿੱਚ ਅਗਰ ਕੋਈ ਔਰਤ ਸਰਪੰਚ ਵੀ ਬਣ ਜਾਂਦੀ ਹੈ ਤੇ ਪਿੱਛੋਂ ਉਹਦਾ ਹਸਬੈਂਡ ਹੀ ਚਲਾਉਣ ਵਾਲਾ ਹੁੰਦਾ ਹੈ ਨਾ ਸਾਰੇ ਸਿਸਟਮ ਨੂੰ। ਇਹਨਾਂ ਸਾਰੀਆਂ ਚੀਜ਼ਾਂ ਨੂੰ, ਸ਼ਮੂਲੀਅਤ ਹੋਣਾ ਔਰ ਫਿਰ ਸਿਸਟਮ ਨੂੰ ਚਲਾਉਣਾ, ਉਹਨੂੰ ਸਾਰੇ ਨੂੰ ਤੁਸੀਂ ਕਿਵੇਂ ਦੇਖ ਸਮਝ ਰਹੇ ਹੋ? ਤੁਸੀਂ ਆਪ ਵਿਧਾਇਕ ਬਣੇ ਹੋ।
ਦੇਖੋ ਜੀ, ਔਰਤਾਂ ਨੂੰ ਰਾਜਨੀਤੀ ਦੇ ਵਿੱਚ ਆਉਣਾ ਚਾਹੀਦਾ ਹੈ, ਬਟ ਇਹ ਹੈ ਕਿ ਹਜੇ ਵੀ ਸਾਡੇ ਮਾਈਂਡ ਜਿਹੜੇ ਹੈਗੇ ਆ ਉਸ ਤਰ੍ਹਾਂ ਦੇ ਆ ਕਿ ਔਰਤਾਂ ਨੂੰ ਅਸੀਂ ਕਿਤੇ ਨਾ ਕਿਤੇ ਅੱਗੇ ਵੱਧਦੇ ਨਹੀਂ ਦੇਖ ਪਾਉਂਦੇ। ਹਰ ਇੱਕ ਕਿਸੇ ਨੂੰ ਜੈਲਸ ਹੁੰਦੀ ਹੈ ਕਿ ਉਹ ਮਤਲਬ ਐਮ ਐਲ ਏ ਬਣ ਗਈ ਜਾਂ ਉਹ ਮੰਤਰੀ ਬਣ ਗਈ। ਸੋ ਇਹ ਸੋਚ ਜਿਹੜੀ ਹੈਗੀ ਹੈ, ਇਹਨੂੰ ਸਭ ਤੋਂ ਪਹਿਲਾਂ ਤਾਂ ਅਸੀਂ ਅੱਜ ਕੱਲ੍ਹ ਬੜੇ ਅੱਛੇ ਸਕੂਲਾਂ ਦੇ ਵਿੱਚ ਪੜ੍ਹਦੇ ਹਾਂ, ਅਸੀਂ ਬਹੁਤ ਉੱਚੀਆਂ ਉੱਚੀਆਂ ਗੱਲਾਂ ਕਰਦੇ ਹਾਂ, ਬਟ ਔਰਤਾਂ ਦਾ ਸਨਮਾਨ ਜਿਹੜਾ ਹੈਗਾ ਜਾਂ ਔਰਤਾਂ ਨੂੰ ਅੱਗੇ ਵੱਧਦੇ ਦੇਖ ਅਜੇ ਵੀ ਸਾਡਾ ਸਮਾਜ ਨਹੀਂ ਦੇਖ ਪਾ ਰਿਹਾ। ਔਰ ਅਸੀਂ ਜਿੰਨੇ ਵੀ ਸਾਡੀਆਂ ਸਰਪੰਚ ਬੀਬੀਆਂ ਨੇ, ਮੇਰੀਆਂ ਭੈਣਾਂ ਨੇ, ਜਾਂ ਫਿਰ ਸਾਡੇ ਐਮਸੀਜ਼ ਨੇ ਜਿਹੜੀਆਂ ਚੁਣੀਆਂ ਹੋਈਆਂ ਨੇ, ਅਸੀਂ ਮੋਗੇ ਦੇ ਵਿੱਚ ਇਹ ਜਿਹੜਾ ਹੈਗਾ ਜੀ ਡੀਸੀ ਸਾਹਿਬ ਵੱਲੋਂ ਅਸੀਂ ਕਰਵਾਇਆ ਕਿ ਜਦੋਂ ਵੀ ਕੋਈ ਮੀਟਿੰਗ ਹੋਵੇ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਦੀ ਹੋਵੇ, ਚਾਹੇ ਬਲਾਕ ਸੰਮਤੀ ਦੀ ਹੋਵੇ, ਚਾਹੇ ਸਾਡੀ ਕਾਰਪੋਰੇਸ਼ਨ ਦੀ। ਪਹਿਲਾਂ ਸਾਡੀ ਕਾਰਪੋਰੇਸ਼ਨ ਦੀ ਮੀਟਿੰਗਸ ਦੇ ਵਿੱਚ ਮੋਸਟਲੀ ਜਿਹੜੀਆਂ ਫੀਮੇਲ ਐਮਸੀਜ਼ ਸੀਗੀਆਂ, ਉਹਨਾਂ ਦੇ ਹਸਬੈਂਡ ਆਉਂਦੇ ਸੀਗੇ, ਬਟ ਅਸੀਂ ਜਿਹੜੀ ਇਹ ਬੇਨਤੀ ਕੀਤੀ ਸਭ ਨੂੰ ਔਰ ਆਰਡਰ ਪਾਸ ਕੀਤੇ ਕਿ ਜਿਹੜੇ ਚੁਣੇ ਹੋਏ ਨੁਮਾਇੰਦੇ ਹੈ, ਚਾਹੇ ਉਹ ਮੇਲ ਹੈ ਚਾਹੇ ਫੀਮੇਲ ਹੈ, ਖੁਦ ਆਉਣਗੇ, ਉਹਨਾਂ ਦੇ ਹਸਬੈਂਡ ਜਾਂ ਉਹਨਾਂ ਦੇ ਫੈਮਿਲੀ ਮੈਂਬਰਸ ਆ ਕੇ ਉਸ ਮੀਟਿੰਗ ਦੇ ਵਿੱਚ ਜਿਹੜੇ ਹੈਗੇ ਆ ਉਹਨਾਂ ਦੀ ਉਹਨਾਂ ਨੂੰ ਰਿਪਰੈਜ਼ੈਂਟ ਨਹੀਂ ਕਰ ਸਕਦੇ।
ਜੀ, ਤੁਹਾਡਾ ਹੁਣ ਤੱਕ ਦਾ ਤਜਰਬਾ ਕਿਵੇਂ ਰਿਹਾ ਜੀ, ਆਖਰੀ ਸਵਾਲ,
<laughs>
ਰਾਜਨੀਤੀ ਵਿੱਚ?
ਰਾਜਨੀਤੀ ਬਹੁਤ ਅੱਛਾ ਜੀ, ਚਲੋ ਬਹੁਤ ਅੱਛਾ ਚੱਲ ਰਿਹਾ ਔਰ ਬਹੁਤ ਸਟਰੋਂਗ ਹੋ ਰਹੇ ਹਾਂ। ਸਕਿਨ ਬਹੁਤ ਜਿਹੜੀ ਹੈਗੀ ਆ ਉਹ ਮੋਟੀ ਕਰ ਲਈ ਆਪਣੀ, ਕਿਉਂਕਿ ਹੁਣ ਚੀਜ਼ਾਂ ਗੱਲਾਂ ਫਰਕ ਨਹੀਂ ਪੈਂਦਾ ਕੋਈ ਵੀ ਕੋਈ ਕੁਝ ਕਹੀ ਜਾਵੇ, ਬਟ।
ਔਰਤਾਂ ਬਹੁਤ ਸਟਰੋਂਗ ਹੁੰਦੀਆਂ ਨੇ, ਸਭ ਤੋਂ ਜ਼ਿਆਦਾ ਸਟਰੋਂਗ ਹੁੰਦੀਆਂ ਨੇ ਔਰ ਸਟਰੋਂਗ ਬਣ ਕੇ ਰਹਿਣਾ ਚਾਹੀਦਾ। ਕੋਈ ਤੁਸੀਂ ਬਸ ਮੈਂ ਸਭ ਨੂੰ ਇਹੀ ਕਹੂੰਗੀ ਕਿ ਔਰਤ ਤੋਂ ਜ਼ਿਆਦਾ ਸਟਰੋਂਗ ਇਸ ਧਰਤੀ ਦੇ ਉੱਤੇ ਕੁਝ ਵੀ ਨਹੀਂ ਹੈ। ਤੁਸੀਂ ਸਟਰੋਂਗ ਬਣ ਕੇ ਰਹੋ, ਪਰਵਾਹ ਨਾ ਕਰੋ ਕਿਸੇ ਦੀ, ਅੱਗੇ ਵੱਧਦੇ ਰਹੋ ਔਰ ਜੋ ਤੁਹਾਡਾ ਏਮ ਹੈ ਉਸ ਨੂੰ ਹਾਸਲ ਕਰੋ। Thank you so much, thank you.
ਧੰਨ ਧੰਨਵਾਦ ਜੀ, ਧੰਨਵਾਦ। ਤਾਂ ਅ, ਮੋਗਾ ਤੋਂ ਵਿਧਾਇਕ ਨੇ dr amandeep kaur ਔਰ ਅ, ਔਰਤ ਦਿਵਸ ਦੇ ਬਾਰੇ ਗੱਲਬਾਤ ਉਹਨਾਂ ਦੇ ਨਾਲ ਹੋਈ ਹੈ। ਹੋਰ ਵੀ ਸਵਾਲ ਹੈ ਜਿਹੜੇ ਉਹ ਕੀਤੇ ਗਏ ਨੇ ਤੇ ਔਰਤ ਦਿਵਸ ਤੇ ਖਾਸ ਕਰਕੇ ਉਹਨਾਂ ਨੇ ਕਿਹਾ ਕਿ ਅ, ਰਾਜਨੀਤੀ ਦੇ ਵਿੱਚ ਉਹਨਾਂ ਨੇ ਆਪਣੇ ਅ, ਇਲਾਕੇ ਦੇ ਵਿੱਚ ਇਹ ਕੀਤਾ ਕਿ ਜੋ ਪਿੰਡ ਦਾ ਨੁਮਾਇੰਦਾ ਚੁਣਿਆ ਗਿਆ, ਚਾਹੇ ਔਰਤ ਤੋਂ ਸਰਪੰਚ ਹੈ, ਤਾਂ ਉਹੀ ਜਿਹੜੀਆਂ ਅਫੀਸ਼ੀਅਲੀ ਮੀਟਿੰਗਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਹਿੱਸਾ ਲੈਣ। ਜਿਹੜੀਆਂ ਸਰਕਾਰੀ ਕੰਮਕਾਜ ਨੂੰ ਲੈ ਕੇ ਅ, ਜਿਹੜੀ ਕੋਈ ਵੀ ਮੀਟਿੰਗ ਹੁੰਦੀ ਹੈ ਤਾਂ ਉਹੀ ਜੇ ਔਰਤ ਨੁਮਾਇੰਦੇ ਦੇ ਤੌਰ ਤੇ ਚੁਣੀ ਗਈ ਤਾਂ ਉਹੀ ਹਾਜ਼ਰ ਹੋਵੇ, ਨਾ ਕਿ ਉਹਦਾ ਕੋਈ ਫੈਮਿਲੀ ਮੈਂਬਰ। ਤਾਂ ਇਹ ਤਮਾਮ ਸਾਰੀ ਗੱਲਬਾਤ ਹੋਈ ਹੈ।